ਤੋਂ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਹੁਣ ਪੂਰੀ ਤਰ੍ਹਾਂ ਕਰਨ ਦੀ ਤਿਆਰੀ ਆ, ਤੁਹਾਨੂੰ ਯਾਦ ਹੋਊਗਾ ਵੀ ਪਹਿਲੋਂ ਉੱਨੀ ਸੌ ਅਠਤਾਲੀ ਦੇ ਬਿਜਲੀ ਐਕਟ ਨੂੰ ਬਦਲ ਕੇ ਦੋ ਹਜ਼ਾਰ ਤਿੰਨ ਐਕਟ ਲੈ ਕੇ ਆਂਦਾ। ਉੱਨੀ ਸੌ ਅਠਤਾਲੀ ਦੇ ਐਕਟ ਵਿੱਚ ਖਪਤਕਾਰਾਂ ਕੋਲ ਕੇਵਲ ਤੇ ਕੇਵਲ ਤਿੰਨ ਪਰਸੈਂਟ ਮੁਨਾਫਾ ਕਮਾਉਣ ਦੀ ਗੱਲ ਸੀ ਔਰ ਬਿਜਲੀ ਐਕਟ ਦੋ ਹਜ਼ਾਰ ਤਿੰਨ ਦੇ ਵਿੱਚ ਘੱਟੋ ਘੱਟ ਸੋਲਾਂ ਪਰਸੈਂਟ ਮੁਨਾਫਾ ਕਮਾਉਣ ਦਾ ਪ੍ਰੋਵੀਜ਼ਨ ਲੈ ਲਈ ਪ੍ਰਾਈਵੇਟ ਕੰਪਨੀਆਂ ਨੇ ਔਰ ਉਹਦੇ ਵਿੱਚ ਪ੍ਰਾਈਵੇਟ ਬਿਜਲੀ ਪੈਦਾ ਕਰਨ ਦੇ ਹੱਕ ਵੀ ਪ੍ਰਾਈਵੇਟ ਕੰਪਨੀਆਂ ਨੂੰ ਮਿਲ ਗਏ। ਹੁਣ ਜਿਹੜਾ ਅਸੀਂ ਦੋ ਹਜ਼ਾਰ ਵੀਹ ਤੋਂ ਸੰਘਰਸ਼ ਕਰ ਰਹੇ ਹਾਂ ਸਾਰੇ ਪੰਜਾਬ ਦੇ, ਦੇਸ਼ ਦੇ ਕਿਸਾਨ ਮਜ਼ਦੂਰ, ਔਰ ਹੁਣ ਫਿਰ ਦੁਬਾਰਾ ਮੋਦੀ ਸਰਕਾਰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਐਰਕੀ ਮਾਨਸੂਨ ਸੱਤਰ ਜਿਹੜਾ ਇੱਕੀ ਜੁਲਾਈ ਤੋਂ ਸ਼ੁਰੂ ਹੋਣਾ, ਉਹਦੇ ਵਿੱਚ ਲਿਆਉਣ ਦੀਆਂ ਤਿਆਰੀਆਂ ਕਰ ਰਹੀ ਆ। ਔਰ ਇਹਦੇ ਨੀਤੀ ਤਹਿਤ ਹੀ ਜਿਹੜੇ ਖਪਤਕਾਰਾਂ ਦੇ ਘਰਾਂ ਅੱਗੇ ਜਾਂ ਇਸ ਵੇਲੇ ਮੁਲਾਜ਼ਮਾਂ ਦੇ ਘਰਾਂ ਅੱਗੇ ਇਕੱਤੀ ਅਗਸਤ ਤੱਕ ਜਿਹੜੇ ਸਾਡੇ ਬਿਜਲੀ ਮੰਤਰੀ ਆ ਮਨੋਹਰ ਲਾਲ ਖੱਟਰ ਜੀ, ਉਹਨਾਂ ਨੇ ਬਿਆਨ ਦਿੱਤਾ ਸੀ ਵੀ ਮੁਲਾਜ਼ਮਾਂ ਦੇ ਘਰਾਂ ਅੱਗੇ ਇਕੱਤੀ ਅਗਸਤ ਤੱਕ ਅਸੀਂ ਜਿਹੜੇ ਪ੍ਰੀਪੇਡ ਮੀਟਰ ਆ ਉਹ ਲਾ ਦਿਆਂਗੇ। ਔਰ ਇਸੇ ਨੀਤੀ ਤਹਿਤ ਜਿਹੜਾ ਵਾ ਇਹ ਸਾਰਾ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ ਹੋ ਰਿਹਾ। ਤੇ ਅੱਜ ਜ਼ਿਲ੍ਹੇ ਨੇ ਆਪਣੀ ਮੀਟਿੰਗ ਕਰਕੇ ਜਿਹੜਾ ਚੀਫ ਇੰਜੀਨੀਅਰ ਬਾਰਡਰ ਜ਼ੋਨ ਬਿਜਲੀ ਬੋਰਡ ਦਾ ਵਾ, ਉਹਦੇ ਅੱਗੇ ਜਿਹੜਾ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਵੱਡਾ ਇਕੱਠ ਕਰਨਾ ਵਾ। ਔਰ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਐਸਸੀ ਤੇ ਐਕਸੀਅਨਾਂ ਦੇ ਦਫ਼ਤਰਾਂ ਅੱਗੇ ਲਗਭਗ ਤੇਰਾਂ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਵੱਡੇ ਇਕੱਠ ਕਰਕੇ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਵਾ ਉਹ ਰੋਕਣ ਲਈ ਸੱਦਾ ਦੇ ਰਹੇ ਆਮ ਜਨਤਾ ਨੂੰ। ਇਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ, ਇਹ 'ਚ ਮਜ਼ਦੂਰ, ਸ਼ਹਿਰੀ ਵੀਰ, ਦੁਕਾਨਦਾਰ, ਵਿਦਿਆਰਥੀ ਸਾਰੇ ਆਉਂਦੇ ਆ। ਇਹਦੇ ਨਾਲ ਅੱਜ ਮਤਾ ਪਾਸ ਕਰਕੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਆ, ਉਹਦਾ ਵੀ ਵਿਰੋਧ ਕੀਤਾ ਔਰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦੀ ਜਿਹੜੀ ਆ ਅੱਜ ਮੰਗ ਕੀਤੀ ਗਈ ਆ। ਔਰ ਕੱਲ੍ਹ ਦਸ, ਅੱਜ ਨੌਂ ਦੇ ਵਿੱਚ ਪੂਰੇ ਦੇਸ਼ ਦੀਆਂ ਟ੍ਰੇਡ ਜਥੇਬੰਦੀਆਂ ਹੜਤਾਲ ਕਰ ਰਹੀਆਂ ਨੇ, ਉਹਦੀ ਹਮਾਇਤ ਵੀ ਕੀਤੀ ਆ। ਜਿਹੜੇ ਰੋਡਵੇਜ ਦੇ ਪਨ ਬੱਸ ਦੇ ਮੁਲਾਜ਼ਮ ਨੇ, ਉਹ ਵੀ ਅੱਜ, ਕੱਲ੍ਹ ਤੇ ਪਰਸੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਰਹੇ ਆ, ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹਨਾਂ ਦੀ ਵੀ ਹਮਾਇਤ ਕਰਦੀ ਆ। ਧੰਨਵਾਦ।